ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਦਾ ਨਾਮ ਹੈ ਅਗਰਬੱਤੀ। ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ। ਆਪ ਦਾ ਬਹੁਤ ਬਹੁਤ ਸ਼ੁਕਰੀਆ। ਵਿਆਹ ਦੇ ਬਾਅਦ ਰੇਸ਼ਮਾ ਅੱਜ ਪਹਿਲੀ ਵਾਰ ਪੇਕੇ ਆ ਰਹੀ ਸੀ। ਅੱਜ ਤਾਂ ਘਰ ਵਿੱਚ ਵੱਖਰਾ ਹੀ ਮਾਹੌਲ ਬਣਿਆ ਹੋਇਆ ਸੀ। ਡੋਰਬੈਲ ਵੱਜਦੇ ਹੀ ਸਾਰੇ ਦਰਵਾਜ਼ੇ ਵੱਲ ਭੱਜੇ। ਰਾਜਨ ਤੇ ਰੇਸ਼ਮਾ ਅੰਦਰ ਆਏ ਤਾਂ ਸਾਰੇ ਰੇਸ਼ਮਾ ਨੂੰ ਮਿਲ ਰਹੇ ਸੀ। ਰੇਸ਼ਮਾ ਬਹੁਤ ਖੁਸ਼ ਸੀ। ਰੇਸ਼ਮਾ ਚਾਹੇ ਇਸ ਘਰ ਵਿੱਚ ਪੈਦਾ ਹੋਈ ਸੀ, ਪੜ੍ਹੀ ਲਿਖੀ ਸੀ, ਪਰ ਸਾਰੇ ਹੀ ਕੰਮ ਉਸ ਦੀ ਮਰਜ਼ੀ ਦੇ ਅਨੁਸਾਰ ਹੋ ਰਹੇ ਸਨ। ਹੁਣ ਉਹ ਦਿਨ ਵੀ ਆ ਗਿਆ ਜਿਸ ਦਿਨ ਉਸਨੇ ਸਹੁਰੇ ਜਾਣਾ ਸੀ। ਉਸ ਦੇ ਸਹੁਰੇ ਵਾਲਿਆਂ ਲਈ ਸਭ ਲਈ ਵੱਖੋ ਵੱਖਰੇ ਤੋਹਫੇ ਦਿੱਤੇ ਗਏ ਸਨ। ਰੇਸ਼ਮਾ ਦੇ ਪਿਤਾ ਜੀ ਨੇ ਆਪਣੀ ਜੇਬ ਵਿੱਚੋਂ ਅਗਰਬੱਤੀ ਦੀ ਇੱਕ ਡੱਬੀ ਤੇ ਨਾਲ ਹੀ ਜੇਬ ਵਿੱਚੋਂ ਬਹੁਤ ਸਾਰੇ ਪੈਸੇ ਕੱਢ ਕੇ ਦਿੱਤੇ। ਰੇਸ਼ਮਾ ਦੀ ਮੰਮੀ ਬੋਲੀ, "ਇਹ ਵੀ ਕੋਈ ਤੋਹਫਾ ਹੈ?" ਉਸਦੇ ਪਿਤਾ ਜੀ ਬੋਲੇ, "ਰੇਸ਼ਮਾ, ਸਵੇਰੇ ਉੱਠ ਕੇ ਅਗਰਬੱਤੀ ਜ਼ਰੂਰ ਲਾਇਆ ਕਰਨੀ।" ਰੇਸ਼ਮਾ ਬੋਲੀ, "ਠੀਕ ਹੈ ਪਿਤਾ ਜੀ।" ਹੁਣ ਸਹੁਰੇ ਘਰ ਜਾ ਕੇ ਉਸ ਨੇ ਸਭ ਨੂੰ ਤੋਹਫੇ ਦਿਖਾਏ। ਸੱਸ ਨੂੰ ਅਗਰਬੱਤੀ ਵਾਲੀ ਡੱਬੀ ਵੀ ਦਿਖਾਈ। ਸੱਸ ਖੁਸ਼ ਹੁੰਦੀ ਬੋਲੀ, "ਇਹ ਅਗਰਬੱਤੀ ਸਵੇਰ ਤੋਂ ਹੀ ਘਰ ਵਿੱਚ ਜਗਾਉਣੀ ਸ਼ੁਰੂ ਕਰ ਦੇਣੀ।" ਰੇਸ਼ਮਾ ਨੇ ਜਿਉਂ ਹੀ ਅਗਰਬੱਤੀ ਵਾਲੀ ਡੱਬੀ ਖੋਲ੍ਹੀ, ਉਸ ਵਿੱਚੋਂ ਕਾਗਜ਼ ਦਾ ਟੁਕੜਾ ਨਿਕਲਿਆ, ਜੋ ਉਸਦੇ ਪਿਤਾ ਜੀ ਨੇ ਲਿਖ ਕੇ ਵਿੱਚ ਪਾਇਆ ਹੋਇਆ ਸੀ। ਉਸਦੇ ਪਿਤਾ ਜੀ ਨੇ ਲਿਖਿਆ ਸੀ, "ਪੁੱਤਰ, ਜਿਸ ਤਰ੍ਹਾਂ ਇਹ ਅਗਰਬੱਤੀ ਆਪਣੇ ਆਪ ਨੂੰ ਜਲਾ ਕੇ ਇਸ ਘਰ ਨੂੰ ਮਹਿਕਾਉਂਦੀ ਹੈ, ਤੁਸੀਂ ਵੀ ਉਸੇ ਤਰ੍ਹਾਂ ਹੀ ਆਪਣੇ ਆਪ ਨੂੰ ਜਲਾ ਕੇ ਉਸ ਘਰ ਨੂੰ ਮਹਿਕਾਈ ਰੱਖਣਾ। ਸਾਨੂੰ ਸਿਰਫ ਇਹੋ ਹੀ ਨਹੀਂ ਕਹਿਣਾ ਚਾਹੀਦਾ ਕਿ ਧੀਆਂ ਬਚਾਓ, ਧੀਆਂ ਪੜ੍ਹਾਓ। ਧੀਆਂ ਨੇ ਅਗਲੇ ਘਰ ਜਾਣਾ ਹੈ, ਉਹਨਾਂ ਨੂੰ ਵਧੀਆ ਅਗਰਬੱਤੀ ਵਰਗੇ ਸੰਸਕਾਰ ਦੇ ਕੇ ਭੇਜੋ, ਜੋ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਹੀ ਜ਼ਰੂਰੀ ਹਨ, ਕਿਉਂਕਿ ਅੱਜ ਕੱਲ੍ਹ ਤਲਾਕ ਵੱਧ ਰਹੇ ਹਨ। ਇਹ ਸਭ ਬੱਚਿਆਂ ਅਤੇ ਬੱਚੀਆਂ ਦੇ ਸੰਸਕਾਰਾਂ ਦੀ ਘਾਟ ਕਾਰਨ ਹੀ ਹੋ ਰਿਹਾ ਹੈ। ਸਾਨੂੰ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣੇ ਚਾਹੀਦੇ ਹਨ, ਤਾਂ ਕਿ ਉਹ ਜਾ ਕੇ ਅਗਲੇ ਘਰ ਨੂੰ ਇਸ ਅਗਰਬੱਤੀ ਦੀ ਤਰ੍ਹਾਂ ਮਹਿਕਾ ਸਕਣ। ਇਹ ਮੇਰੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਇਹ ਜ਼ਰੂਰ ਦੱਸਣਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲ ਕਰਨੀ। ਧੰਨਵਾਦ।